ਪ੍ਰੋਵਿੰਸ਼ੀਅਲ ਲੈਵਲ ਜਿਹੜਾ ਓਨਟਾਰੀਓ ਦੇ ਵਿੱਚ ਹੈ, ਉੱਥੇ ਤਾਂ ਹੁਣ ਪੱਕੀ ਗੱਲ ਹੋ ਗਈ ਹੈ ਜੀ, ਇਹ ਖਬਰ ਜਿਹੜੀ ਹੈ 100% ਹੋ ਗਈ ਪੱਕੀ ਕਿ $200 ਦਾ ਜਿਹੜਾ ਰਿਬੇਟ ਚੈੱਕ ਜਿਹੜੇ ਨੇ, ਉਹ ਹੁਣ ਕਹਿ ਲਓ ਕਿ ਜਨਵਰੀ ਦੇ ਐਂਡ ਦੇ ਵਿੱਚ ਜਾਂ ਫੈਬਰੂਅਰੀ ਦੇ ਅਰਲੀ ਫੈਬਰੂਅਰੀ ਤੱਕ ਲੋਕਾਂ ਦੀ ਜੇਬ 'ਚ ਪਹੁੰਚ ਜਾਣੇ ਚੈੱਕ ਜੀ।
ਇੱਕ ਮੈਂ ਇਹਦੇ ਨਾਲ ਹੋਰ ਐਡ ਕਰਦਾ ਜਿਹੜੀ ਮੇਰੀ ਜਾਣਕਾਰੀ 'ਚ ਹੈਗਾ, ਕਿਉਂਕਿ ਜਿਵੇਂ ਇਹਨਾਂ ਨੇ $200 ਅਨਾਉਂਸ ਕੀਤਾ ਹੋਇਆ ਨਾ, ਉੱਥੇ ਵੀ ਇੱਕ ਅਮਾਉਂਟ ਹੈ, ਸ਼ਾਇਦ 500 ਜਾਂ ਕਿੰਨਾ ਹੈਗਾ ਉਹ ਆਪਣਾ BC ਦੇ ਵਿੱਚ। ਉਹ ਵੀ ਜਦੋਂ ਵੀ ਉੱਥੇ ਵਿਧਾਨ ਸਭਾ ਬੈਠੂਗੀ, ਬੈਠਣ ਸਾਰ ਉਹ ਪਾਸ ਕਰਕੇ ਉੱਥੇ ਵੀ ਲੋਕਾਂ ਨੂੰ ਉਡੀਕ ਹੈ। ਉੱਥੇ ਵੀ ਲੋਕੀ ਉਹਨਾਂ ਦੇ ਆਪਦੇ ਮੀਡੀਆ ਤੋਂ ਪੁੱਛਦੇ ਰਹਿੰਦੇ ਵੀ ਸਾਨੂੰ ਦੱਸੋ ਜੀ ਕਦੋਂ ਮਿਲੂਗਾ।
500 ਕਬ ਆਏਗਾ ਹੈ?
ਹਾਂ, ਪਤਾ ਨਹੀਂ 500 ਜਾਂ ਸ਼ਾਇਦ ਜ਼ਿਆਦਾ, ਕਿਉਂਕਿ ਉਹ ਉੱਥੇ ਰਿਬੇਟ ਮਿਲ ਰਿਹਾ ਉਹਨਾਂ ਨੂੰ। ਜਿਹੜੀ ਤੁਹਾਡੀ ਕਾਰ ਇੰਸ਼ੋਰੈਂਸ ਉੱਥੇ ਹੁੰਦੀ ਹੈ ਨਾ, ਜਿਹੜੀ ਆਟੋ ਇੰਸ਼ੋਰੈਂਸ ਹੈ, ਉਹ ਹੈਗੀ ਉੱਥੇ, ਉਹਨੂੰ ICBC ਕਹਿੰਦੇ ਆ, ਇੰਸ਼ੋਰੈਂਸ ਕਾਰਪੋਰੇਸ਼ਨ ਆਫ ਬ੍ਰਿਟਿਸ਼ ਕੋਲੰਬੀਆ। ਉਹ ਮਤਲਬ ਸਰਕਾਰੀ ਏਜੰਸੀ ਹੈ। ਉਹ ਕਹਿੰਦੇ ਵੀ ਸਾਡੇ ਕੋਲੇ ਹੁਣ ਜਿਹੜੇ ਪੈਸੇ ਵੱਧ ਗਏ ਨਾ, ਸਾਨੂੰ ਪ੍ਰੋਫਿਟ ਹੋਇਆ, ਉਹ ਅਸੀਂ ਲੋਕਾਂ 'ਚ ਵੰਡ ਦੇਣਾ।
ਵਾਹ ਜੀ ਵਾਹ।
ਤੋ ਇਸ ਕਰਕੇ ਆ। ਤੇ ਪਰ ਜਿਹੜਾ ਇਹ $200 ਇਹਨਾਂ ਨੇ ਹੁਣ ਐਲਾਨ ਕੀਤਾ ਨਾ, ਉਹਦੇ ਤੇ ਜਿਹੜੀ ਵਿਰੋਧੀ ਧਿਰ ਹੈ, ਉਹ ਇਹ ਕਹਿ ਰਹੀ ਹੈ ਕਿ ਇਹ $200 ਦੇ ਕੇ ਤੇ ਇਹਨਾਂ ਨੇ ਇਲੈਕਸ਼ਨ ਜਿਹੜੀ ਆ ਉਹ ਐਡਵਾਂਸ ਕਰਾਉਣੀ ਹੈ। ਇਹਨਾਂ ਦਾ ਮੰਨਣਾ ਹੈ ਕਿ ਮੇਰੀ ਪਾਪੂਲੈਰਿਟੀ ਹੁਣ ਕਾਫੀ ਆ ਤੇ ਮੈਂ ਕਿਉਂ ਨਾ ਆਪਦੀ ਟਰਮ ਖਤਮ ਹੋਣ ਤੋਂ ਪਹਿਲੇ ਮਿਡ ਟਰਮ ਇਲੈਕਸ਼ਨ ਕਰਾਵਾਂ ਤੇ ਮੈਂ ਉਸ ਤੋਂ ਬਾਅਦ 4 ਸਾਲ ਹੋਰ ਆਪਦਾ ਰਾਜ ਜਿਹੜਾ extend ਕਰਾਂ।
ਰਾਜ ਕਰਾਂ ਤੇ ਹਾਂ।
ਸੋ ਇਸ ਤਰ੍ਹਾਂ ਦੀ ਗੱਲ ਆ। ਪਰ ਉਹ ਜਿਹੜੀ ਤਰਕ ਫੋਰਡ ਸਾਹਿਬ ਦਾ ਹੈਗਾ, ਇਹ ਅਸਲ 'ਚ ਇਹਨਾਂ ਨੇ ਐਲਾਨ ਕੀਤਾ ਸੀ ਪਿਛਲੇ ਸਾਲ ਅਕਤੂਬਰ ਦੇ ਵਿੱਚ, 25 ਕਿ 29 ਅਕਤੂਬਰ ਸੀ, ਮੈਨੂੰ ਯਾਦ ਹੈ, ਜਦੋਂ ਉਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਸੀ। ਉਦੋਂ ਤੋਂ ਲੈ ਕੇ ਕਿਆਸ ਰਾਈਆਂ ਇਹ ਸੀ ਵੀ ਇਹ ਸ਼ਾਇਦ ਜਨਵਰੀ ਦੇ ਵਿੱਚ ਹੀ ਇਲੈਕਸ਼ਨ ਦਾ ਐਲਾਨ ਕਰ ਦੇਣ, ਪਰ ਉੱਥੋਂ ਤੱਕ ਉਹਨਾਂ ਨੇ ਅਜੇ ਤੱਕ ਵੀ ਉਹ ਮੁੱਕਰ ਰਹੇ ਆ ਵੀ ਮੇਰਾ ਮਤਲਬ ਇਹ ਇਸ ਕਾਰਨ ਨਹੀਂ ਮੈਂ ਦੇ ਰਿਹਾ $200 ਕਿ ਮੈਂ ਵੋਟਾਂ ਲੈਣੀਆਂ। ਉਹ ਕਹਿੰਦਾ ਮੈਂ ਇਸ ਕਾਰਨ ਦੇ ਰਿਹਾ ਵੀ ਲੋਕੀ ਬਹੁਤ ਮਹਿੰਗਾਈ ਨੂੰ ਜੂਝ ਰਹੇ ਆ, ਕਾਰਬਨ ਟੈਕਸ ਦੇ ਖਿਲਾਫ ਵੀ ਉਹ ਕਿਹਾ ਉਹਨਾਂ ਨੇ ਫੈਡਰਲ ਕਾਰਬਨ ਟੈਕਸ ਬਹੁਤ ਜ਼ਿਆਦਾ ਹੋ ਗਿਆ। ਸੋ ਇਹ ਇੱਕ ਇਹਦਾ ਕਾਰਨ ਹੈਗੇ। ਤੇ ਉਹਨਾਂ ਨੇ ਇਹ ਵੀ ਦੱਸਿਆ ਹੈਗਾ, ਹੁਣ ਜਿਹੜੀ ਸਟੇਟਮੈਂਟ ਆਈ ਹੈ ਨਾ ਤਾਜ਼ਾ ਸਰਕਾਰ ਵੱਲੋਂ, ਉਹਨਾਂ ਦੇ ਬੁਲਾਰੇ ਨੇ ਕਿਹਾ ਵੀ ਹੁਣ 18 ਸਾਲ ਤੋਂ ਵੱਧ ਉਮਰ ਦੇ ਜਿੰਨੇ ਵੀ ਸਾਡੇ ਉੱਥੇ ਲੋਕ ਰਹਿੰਦੇ ਹੈਗੇ ਅੰਟਾਰੀਓ 'ਚ, ਅੰਟਾਰੀਓ ਦੇ ਵਸਿੰਦੇ ਜਿਹੜੇ ਆ, ਉਹ ਉਹਨਾਂ ਸਾਰਿਆਂ ਨੂੰ $200-200 ਜਿਹੜਾ ਉਹ ਦਿੱਤਾ ਜਾਣਾ।